ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸੋ ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਇਹ ਕਿਸੇ ਵੀ ਇਨਫੋਰਮੇਸ਼ਨ ਦੇ ਰਿਲੇਟਡ ਨਹੀਂ ਹੈਗੀ। ਇਹ ਉਹਨਾਂ ਬੰਦਿਆਂ ਲਈ ਆ ਜਿਹੜੇ ਬੰਦੇ ਇਟਲੀ ਦੇ ਵਿੱਚ ਬਹੁਤ ਪੁਰਾਣੇ ਰਹਿੰਦੇ ਪਏ ਹੈਗੇ ਆ, ਜਿਨ੍ਹਾਂ ਨੂੰ ਇਟਲੀ ਦਾ ਕੱਲੀ ਕੱਲੀ ਚੀਜ਼ ਦਾ ਭੇਤ ਹੈਗਾ ਆ, ਤੇ ਜਿਹੜੇ ਬੰਦੇ ਕਿਸੇ ਨਾ ਕਿਸੇ ਤਰ੍ਹਾਂ ਆਪਣੇ ਪੰਜਾਬੀ ਜਿਹੜੇ ਨਵੇਂ ਜਾਂਦੇ ਆ, ਉਹਨਾਂ ਦੀ ਹੈਲਪ ਕਰ ਸਕਦੇ ਆ। ਸੋ ਇਹ ਇੱਕ ਵੀਡੀਓ ਹੈਲਪ ਦੇ ਰਿਲੇਟਡ ਹੀ ਮੈਂ ਪਾ ਰਿਹਾ ਆ, ਸਿਰਫ ਤੇ ਸਿਰਫ ਤਾਂ ਕਰਕੇ ਕਿਉਂਕਿ ਕਾਫੀ ਲੋਕ ਕਾਫੀ ਪਿਆਰ ਮਤਲਬ ਕਮੈਂਟਾਂ ਦੇ ਵਿੱਚ ਦੱਸਦੇ ਆ ਕਿ ਮੈਂ ਪੰਦਰਾਂ ਸਾਲਾਂ ਤੋਂ ਇਟਲੀ ਰਹਿ ਰਿਹਾ, ਤੁਸੀਂ ਵਧੀਆ ਲੋਕਾਂ ਨੂੰ ਗਾਈਡ ਕਰ ਰਹੇ ਹੈਗੇ ਆ। ਮੈਂ ਉਹਨਾਂ ਲੋਕਾਂ ਨੂੰ ਹੀ ਇੱਕ ਰਿਕੁਐਸਟ ਕਰਨਾ ਚਾਹੁੰਦਾ ਆ ਕਿ ਜਿੱਦਾਂ ਕਿ ਨਵੇਂ ਬੰਦੇ ਜਾਂਦੇ ਹੈਗੇ ਆ, ਤੁਹਾਨੂੰ ਪਤਾ ਕਿ ਉੱਥੇ ਸਿਸਟਮ ਕੀ ਹੈ ਕਿ ਪੇਪਰ ਬਣਾ ਦਿੰਦੇ ਆ, ਕੰਮ ਨਹੀਂ ਅੱਗੇ ਦਿੰਦੇ ਹੈਗੇ। ਜਿਨ੍ਹਾਂ ਵੀ ਮੇਰੇ ਪੰਜਾਬੀ ਭੈਣਾਂ ਭਰਾਵਾਂ ਕੋ ਜਿਹੜੇ ਪੁਰਾਣੇ ਉੱਥੇ ਵੱਸਦੇ ਹੈਗੇ ਆ, ਜੇ ਕਿਸੇ ਵੀ ਕੰਮਕਾਰ ਦਾ ਤੁਹਾਨੂੰ ਪਤਾ ਲੱਗਦਾ ਹੈਗਾ ਆ ਜਾਂ ਤੁਹਾਡੇ ਕੋਲ ਕੰਮ ਹੈਗਾ ਇਟਲੀ ਦੇ ਵਿੱਚ, ਤਾਂ ਮੇਰੇ ਕੋਲ ਬਹੁਤ ਸਾਰਿਆਂ ਦੇ ਕਮੈਂਟ ਆਉਂਦੇ ਆ ਕਿ ਭਾਜੀ ਇਟਲੀ ਦੇ ਵਿੱਚ ਕੰਮ ਦਵਾ ਦਿਓ। ਹਾਂ, ਇੱਥੇ ਮੈਂ ਤੁਹਾਨੂੰ ਇਹ ਵੀ ਚੀਜ਼ ਕਹਿਣਾ ਚਾਹੁੰਦਾ ਕਿ ਜੇ ਤਾਂ ਇਨਸਾਨੀਅਤ ਹੈਗੀ ਆ, ਇਨਸਾਨੀਅਤ ਦੇ ਨਾਤੇ ਕਰ ਦਿਓ, ਅਦਰਵਾਈਜ਼ ਬਿਜ਼ਨਸ ਦੇ ਰਿਲੇਟਡ ਤੁਹਾਡੀ ਵੀ ਹੈਲਪ ਹੋ ਜੂਗੀ ਤਾਂ ਉਸ ਬੰਦੇ ਦੀ ਵੀ ਹੋ ਜੂਗੀ ਜਿਹੜਾ ਨਵਾਂ ਇੰਡੀਆ ਤੋਂ ਗਿਆ ਹੈਗਾ ਆ। ਸੋ ਜਿਹੜੇ ਵੀ ਮੇਰੇ ਭਰਾਵਾਂ ਦਾ ਆਪਣਾ ਕੰਮਕਾਰ, ਆਪਣਾ ਰੁਜ਼ਗਾਰ, ਆਪਣੀ ਖੇਤੀਬਾੜੀ, ਆਪਣੀ ਕੋਈ ਸ਼ਾਪ ਆਪਣਾ ਜਾਂ ਕਿਸੇ ਹੋਰ ਜਗ੍ਹਾ ਤੇ ਲਵਾ ਸਕਦੇ ਆ ਕਿਸੇ ਵੀ ਪੰਜਾਬੀ ਆਪਣੇ ਭੈਣ ਭਰਾ ਨੂੰ, ਤਾਂ ਅੱਗੇ ਜ਼ਰੂਰ ਆਇਓ। ਤਾਂ ਇਸ ਵੀਡੀਓ ਦੇ ਵਿੱਚ ਥੱਲੇ ਕਮੈਂਟ ਕਰ ਦਿਓ ਜਾਂ ਜਿਹੜਾ ਨੰਬਰ ਦਿੱਤਾ ਹੋਇਆ ਉਹਦੇ ਤੇ ਤੁਸੀਂ ਕਮੈਂਟ ਕਰਕੇ ਜਾਂ ਨੰਬਰ ਦੇ ਉੱਤੇ WhatsApp ਕਰਕੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੇ ਕੋਲ ਕੰਮ ਅਵੇਲੇਬਲ ਹੈਗਾ ਆ। ਸੋ ਮੈਂ ਤੁਹਾਨੂੰ ਬੰਦਿਆਂ ਦਾ ਜਿਨ੍ਹਾਂ ਦੇ ਕਾਗਜ਼ ਪੱਤਰ ਪੂਰੇ ਆ, ਜਿਨ੍ਹਾਂ ਨੇ ਆਪਣੇ ਉੱਧਰ ਬਣਾ ਲਏ ਹੈਗੇ ਆ ਕਾਗਜ਼, ਉਹਨਾਂ ਦਾ ਹੀ ਤੁਹਾਨੂੰ ਮੈਂ ਰੈਫਰੈਂਸ ਦਊਂਗਾ। ਸੋ ਇਸ ਤੋਂ ਇਲਾਵਾ ਜੇਕਰ ਕਿਸੇ ਬੰਦੇ ਨੂੰ ਕੋਈ ਏਜੰਸੀ ਵਾਲੇ ਜਾਣਦੇ, ਏਜੰਸੀ ਮਤਲਬ ਜਿਹੜੇ ਬੰਦੇ ਪੈਸੇ ਲੈ ਕੇ, ਥੋੜ੍ਹੇ ਮੋਟੇ ਪੈਸੇ ਲੈ ਕੇ ਬੰਦੇ ਨੂੰ ਕੰਮ ਤੇ ਰਖਵਾ ਦਿੰਦੇ ਹੈਗੇ ਆ, ਤਾਂ ਉਹ ਵੀ welcome ਆ, ਉਹ ਵੀ ਦੱਸ ਦਿਓ, ਕਿਉਂਕਿ ਬਹੁਤ ਸਾਰੇ ਮੁੰਡੇ ਕੁੜੀਆਂ ਜਿਹੜੇ ਨਵੇਂ ਇੱਥੋਂ ਜਾਂਦੇ ਆ, ਉਹਨਾਂ ਨੂੰ ਇਹ ਪ੍ਰੋਬਲਮ ਆਉਂਦੀ ਆ ਕੰਮ ਲੱਭਣ ਦੇ ਵਿੱਚ। ਸੋ ਇੱਕ ਛੋਟੀ ਜਿਹੀ ਪਹਿਲ ਕਰਨ ਦੀ ਟਰਾਈ ਕਰ ਰਹੇ ਆ, ਕਿਉਂਕਿ ਕਾਫੀ ਲੋਕ ਇੰਡੀਆ ਤੋਂ ਐਜ਼ ਵੈਲ ਐਜ਼ ਇਟਲੀ ਤੋਂ ਵੀਡੀਓਜ਼ ਨੂੰ ਦੇਖਦੇ ਆ, ਪਿਆਰ ਕਰਦੇ ਆ, ਸਪੋਰਟ ਕਰਦੇ ਆ। ਇਹ ਇੱਕ ਛੋਟਾ ਜਿਹਾ ਇਨੀਸ਼ੀਏਟਿਵ ਜਿਹਨੂੰ ਕਹਿ ਦਈਏ ਆਪਾਂ ਹਨਾ, ਸਟਾਰਟਿੰਗ ਜਿਹਨੂੰ ਕਹਿ ਦਈਏ ਕਰ ਰਹੇ ਆ, ਕਿ ਤਾਂ ਜੋ ਜਿਹੜੇ ਆਪਣੇ ਭੈਣ ਭਰਾ ਆ ਜਿਹੜੇ ਬਾਹਰ ਗਏ ਹੈਗੇ ਆ, ਉਹ ਖੱਜਲ ਖਰਾਬ ਨਾ ਹੋਣ, ਕਿਉਂਕਿ ਸਾਡੇ ਹੀ ਭੈਣ ਭਰਾ ਆ ਉਹ, ਸਾਡੇ ਪੰਜਾਬੀ ਭਰਾ ਆ। ਜ਼ਰੂਰੀ ਨਹੀਂ ਕਿ ਆਪਾਂ ਪੰਜਾਬੀ ਦੀ ਗੱਲ ਕਰਨੀ, ਮੈਂ ਹੋਰ ਵੀ ਗੱਲਾਂ ਦੇ, ਹੋਰ ਵੀ ਜਿਹੜੇ ਬੰਦੇ ਹੈਗੇ ਉਹਨਾਂ ਦੀ ਵੀ ਤੁਸੀਂ ਹੈਲਪ ਕਰੋ, ਪਰ ਪ੍ਰਾਇਓਰਿਟੀ ਆਪਣੇ ਬੰਦਿਆਂ ਨੂੰ, ਆਪਣੀ ਕਮਿਊਨਿਟੀ ਨੂੰ ਦਿਓ, ਤਾਂ ਜੋ ਜਿਹੜੇ ਬੰਦੇ ਹੈਗੇ ਆ ਉੱਥੇ ਖੱਜਲ ਖਰਾਬ ਹੋ ਰਹੇ ਹੈਗੇ ਆ, ਉਹਨਾਂ ਦੀ ਜਿਹੜੀ ਖੱਜਲ ਖੁਆਰੀ ਹੈਗੀ ਉਹ ਬੰਦ ਹੋ ਸਕੇ ਤੇ ਅਸੀਂ ਇੱਕ ਦੂਜੇ ਦੇ ਜਿਹੜਾ ਹੈਗਾ ਸਾਥ ਦੇ ਸਕੀਏ। ਸੋ ਮੈਂ ਇੱਕ ਵਾਰੀ ਦੁਬਾਰਾ ਕਹਿਣਾ ਚਾਹੁੰਦਾ ਹਾਂ ਕਿ ਇਸ ਨੰਬਰ ਦੇ ਉੱਤੇ ਕੰਟੈਕਟ ਸਿਰਫ ਉਹੀ ਕਰਨ ਜਿਨ੍ਹਾਂ ਬੰਦਿਆਂ ਕੋਲ ਕੰਮ ਹੈਗਾ ਆ, ਜਿਹੜੇ ਬੰਦੇ ਕੰਮ ਦੇਣਾ ਚਾਹੁੰਦੇ ਆ, ਠੀਕ ਹੈ ਜੀ। ਤੇ ਜਿਹੜੇ ਬੰਦਿਆਂ ਨੇ ਕੰਮ ਲੈਣਾ ਆ, ਉਹ ਸਿਰਫ ਥੱਲੇ ਕਮੈਂਟ ਕਰਨ ਕਿ ਉਹਨਾਂ ਕੋਲ ਕੰਮ ਨਹੀਂ ਹੈਗਾ। ਸੋ ਜੇਕਰ ਕੋਈ ਵੀ ਬੰਦਾ ਅੱਗੇ ਆਂਦਾ ਆ ਜਿਹਦੇ ਕੋਲ ਕੰਮ ਹੈਗਾ ਆ, ਤੇ ਆਪਾਂ ਉਹਨਾਂ ਨੂੰ ਕੰਟੈਕਟ ਦੇ ਦਾਂਗੇ। ਤੁਸੀਂ ਆਪਣੇ ਬਿਹਾਫ ਦੇ ਉੱਤੇ ਉਸ ਬੰਦੇ ਦੇ ਨਾਲ ਕੰਟੈਕਟ ਕਰ ਸਕਦੇ ਆ ਤੇ ਆਪਣਾ ਰੋਜ਼ਗਾਰ ਜਿਹੜਾ ਹੈਗਾ ਸਟਾਰਟ ਕਰ ਸਕਦੇ ਆ, ਕਿਉਂਕਿ ਸਟਾਰਟਿੰਗ ਦੇ ਵਿੱਚ ਜਿਹੜੇ ਨਵੇਂ ਬੰਦੇ ਜਾਂਦੇ ਉਹਨਾਂ ਨੂੰ ਪ੍ਰੋਬਲਮ ਇਹ ਆਂਦੀ ਆ, ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ ਇਹ ਕਿ ਕਿੱਥੇ ਜਾ ਕੇ ਰਹਿਣਾ ਆ, ਕਿੱਥੇ ਜਾ ਕੇ ਖਾਣਾ ਆ ਤੇ ਕਿੱਥੇ ਜਾ ਕੇ ਕੰਮ ਕਰਨਾ ਆ। ਸੋ ਜਿਹੜੇ ਇਹ ਬੰਦੇ ਪੁਰਾਣੇ ਰਹਿ ਰਹੇ ਆ ਆਪਣੇ ਪੰਜਾਬੀ, ਮੈਨੂੰ ਪਤਾ ਕਿ ਬਹੁਤ ਤਗੜੇ ਤਗੜੇ ਵੀ ਇਟਲੀ ਦੇ ਵਿੱਚ ਆਪਣੇ ਲੈਂਡਲੋਰਡ ਬੰਦੇ ਹੈਗੇ ਜਿਨ੍ਹਾਂ ਦੀਆਂ ਲੈਂਡਸ ਬਹੁਤ ਤਗੜੀਆਂ ਹੈਗੀਆਂ, ਉੱਥੇ ਖੇਤੀਬਾੜੀ ਦਾ ਕੰਮ ਵੀ ਹੈਗਾ ਆ, ਫੈਕਟਰੀਆਂ ਦੇ ਵਿੱਚ ਵੀ ਵਧੀਆ ਅਹੁਦੇ ਤੇ ਹੈਗੇ ਆ। ਸੋ ਉਹਨਾਂ ਨੂੰ ਰਿਕੁਐਸਟ ਆ ਕਿ ਜਰੂਰ ਅੱਗੇ ਆਇਓ ਤੇ ਕਮੈਂਟ ਜਾਂ WhatsApp ਤੇ ਤੁਸੀਂ ਜਰੂਰ ਮੈਨੂੰ ਜਿਹੜਾ ਹੈਗਾ ਕੰਟੈਕਟ ਕਰਿਓ ਤਾਂ ਜੋ ਉਹਨਾਂ ਬੰਦਿਆਂ ਦੀ ਹੈਲਪ ਹੋ ਸਕੇ।